ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੀਰੂਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਦਾ ਪਿੰਡ ਆ ਦੋਸਤੋ ਪੀਰੂਵਾਲਾ। ਤੇ ਜਦੋਂ ਆਪਾਂ ਬਿਲਕੁਲ ਜਲਾਲਾਬਾਦ ਫਾਜ਼ਿਲਕਾ ਰੋਡ ਆਉਣੇ ਆ ਤੇ ਰਸਤੇ ਵਿੱਚ ਦੋਸਤੋ ਖਾਈ ਅੱਡਾ ਆਉਂਦਾ, ਤੇ ਖਾਈ ਅੱਡੇ ਤੋਂ ਬਿਲਕੁਲ ਲਹਿੰਦੇ ਪਾਸੇ ਵੱਲ ਪਿੰਡ ਆ, ਕੋਈ 3 ਕਿਲੋਮੀਟਰ ਦੀ ਦੂਰੀ। ਤੇ ਅੱਜ ਦੋਸਤੋ ਇਸ ਘਰੋਂ ਇੱਕ ਮਾਲੀ ਤੁਹਾਨੂੰ ਦਿਖਾਉਣਾ, ਮੋਹਰਾ ਦਾ ਮਾਲੀ ਆ ਤੇ ਬਹੁਤ ਖੂਬਸੂਰਤ, ਠੀਕ ਆ ਜੀ। ਘਰ ਦਾ ਜੰਪਲ, ਘਰ ਦਾ ਜੰਮਿਆ ਪਲਿਆ ਇੱਕ ਜਿਹੜਾ ਮਾਲੀ ਦੋਸਤੋ ਤੁਹਾਨੂੰ ਦਿਖਾਵਾਂਗੇ। ਤੇ ਪੂਰਾ ਮਦਰ ਰਿਕਾਰਡ, ਇਹਦੀ ਉਮਰ, ਏਜ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਜਿਹੜਾ ਕੋਈ ਵੀਰ ਅੱਗੇ ਖਰੀਦਦਾਰ ਦੋਸਤੋ ਖਰੀਦਣਾ ਚਾਹੁੰਦਾ ਇਹ ਮਾਲੀ, ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਸੇਲ ਦੇ ਲਈ ਅਵੇਲੇਬਲ ਆ, ਵਿਕਾਊ ਆ, ਵੇਚ ਰਹੇ ਨੇ ਵੀਰ ਹੋਣੀ। ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਇਸ ਮਾਲੀ ਦੀ। ਸਭ ਤੋਂ ਪਹਿਲਾਂ ਛੋਟੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵੀਰ ਆਪਣਾ ਨਾਮ ਜ਼ਰੂਰ ਦੱਸ ਦਈਏ।
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਮਾਲੀ ਸੇਲ ਕਰਦੇ ਪਏ ਆ?
ਹਾਂਜੀ।
ਤੇ ਉਮਰ ਇਹਦੀ ਮਾਲੀ ਦੀ ਕੀ ਹੈ ਜੀ?
ਇਹ 4.5 ਦੇ ਨੇੜੇ ਆ ਜੀ।
4.5 ਸਾਲ ਦੇ ਨੇੜੇ ਆ। ਤੇ ਬਾਕੀ ਹੈ ਛਿੱਗਾ, ਹਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਇਹਦੀ ਮਦਰ ਦਾ ਮਿਲਕ ਕਿੰਨਾ ਕੁ ਸੀਗਾ?
ਹੈਗਾ ਜੀ 17-18 ਲੀਟਰ ਦੁੱਧ ਸੀ।
17-18 ਲੀਟਰ। ਤੇ ਮਦਰ ਇਹਦੀ ਆਪਣੇ ਕੋਲ ਹੀ ਆ?
ਨਹੀਂ, ਉਹ ਸੇਲ ਕਰਤੀ ਸੀ।
ਸੇਲ ਕਰਤੀ ਸੀ। ਅੱਛਾ ਲਵਪ੍ਰੀਤ, ਇਹ ਆਪ ਫਾਦਰ ਵਾਲੇ ਪਾਸਿਓਂ ਵੇਖੀਏ ਤੇ ਕਿਹੜੇ ਬੁੱਲ ਦਾ ਆਪ ਬੱਚਾ ਜੀ?
ਇਹ ਸਰਕਾਰੀ ਸੀਮਨ ਦਾ ਜੀ।
ਸਰਕਾਰੀ ਸੀਮਨ ਦਾ। ਤੇ ਹੈ ਵੀ ਬਿਲਕੁਲ ਜੈਡ ਬਲੈਕ ਹੀ ਆ?
ਹਾਂਜੀ।
ਠੀਕ ਹੈ ਜੀ।
ਲਓ ਦੋਸਤੋ, ਸਰਕਾਰੀ ਸੀਮਨ ਦਾ ਇਹ ਆਪ ਬੱਚਾ ਹੈ ਤੇ ਕੱਦ ਕਾਠ ਫੁੱਲ ਆ ਮਾਲੀ ਦਾ। ਜਿੱਡੀ ਏਜ ਆ ਦੋਸਤੋ, ਏਜ ਦੇ ਅਕੋਰਡਿੰਗ ਆਪਾਂ ਦੇਖ ਲਈਏ ਤੇ ਪੂਰੀ ਵੱਡੀ ਹਾਈਟ ਆ, ਬਹੁਤ ਖੂਬਸੂਰਤ, ਠੀਕ ਆ ਜੀ। ਟਰੈਕਟਰ ਤੁਸੀਂ ਇੱਕ ਵਾਰੀ ਜ਼ਰੂਰ ਮਾਲੀ ਤੇ ਚੈੱਕ ਕਰ ਲਓ, ਠੀਕ ਆ ਜੀ। ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ, ਤੇ ਫੇਸ ਕੁਆਲਿਟੀ ਕਾਫੀ ਸੋਹਣੀ ਹੈ ਤੇ ਨਿੱਗਰ ਚੰਗੀ ਸਾਂਭ ਸੰਭਾਲ ਵੀਰ ਹੋਣਾਂ ਨੇ ਕੀਤੀ ਆ, ਸਾਂਭਿਆ ਪੂਰਾ ਮਾਲੀ, ਠੀਕ ਆ ਜੀ। ਤੇ 4.5 ਸਾਲ ਉਮਰ ਆ ਤੇ ਮਦਰ ਮਿਲਕ ਵੀ ਤੁਹਾਨੂੰ ਦੱਸਤਾ ਵੀ ਘੱਟੋ ਘੱਟ ਵੀ ਕੋਈ 16 ਕੁ ਲੀਟਰ ਮਦਰ ਮਿਲਕਿੰਗ ਆ ਇਸ ਮਾਲੀ ਦੀ। ਤੇ ਵੀਰ ਬਾਕੀ ਇਹ ਕ੍ਰੋਸ ਕਰਦਾ ਕਿ ਮੱਝਾਂ?
ਕਰਦਾ ਹੀ।
ਠੀਕ ਆ ਜੀ, ਕ੍ਰੋਸਿੰਗ ਲਈ ਛੱਡਿਆ ਹੋਇਆ।
ਹਾਂਜੀ।
ਤੇ ਮੱਝਾਂ ਕਾਫੀ ਸੌਰੀਆਂ ਹੋਣਗੀਆਂ।
ਹਾਂਜੀ।
ਰਿਜ਼ਲਟ ਕਿੱਦਾਂ ਦੇ ਆਏ ਆ ਫਿਰ ਬੱਚੇ ਜਿਹੜੇ ਆਏ ਆ?
ਰਿਜ਼ਲਟ ਵਧੀਆ ਹੀ ਇਹਦੀ, ਜਿਵੇਂ ਮੱਝ ਦੀ ਪੂਛ ਚਿੱਟੀ ਹੋਵੇ ਤੇ ਫਿਰ ਥੋੜਾ ਬਾਦਾ ਕਿਤੇ ਪੂਛ ਚਿੱਟੀ ਆਉਂਦੀ, ਨਹੀਂ ਤਾਂ ਕਾਲੀ ਨੇ।
ਹਾਂਜੀ, ਜੇ ਮਾੜੀ ਮੋੜ ਕੋਈ ਪੂਛ ਮੱਝ ਦੀ ਚਿੱਟੀ ਹੈ ਤੇ ਕੋਈ ਹੋ ਸਕਦਾ ਮਦਰ ਦੇ ਉੱਪਰ ਵੀ ਬੱਚਾ ਆ ਜਾਂਦਾ ਥੋੜੇ ਬਹੁਤੇ ਪਰਸੈਂਟ ਕਿਉਂਕਿ।
ਹਾਂਜੀ।
ਤੇ ਬਾਕੀ ਦੋਸਤੋ ਇੱਕ ਵਾਰੀ ਹਾਈਟ ਕੱਦ ਮੈਂ ਤੁਹਾਨੂੰ ਥੋੜਾ ਜਿਹਾ ਹੋਰ ਦਿਖਾ ਦਿਆਂ। ਫੁੱਲ ਹਾਈਟ ਆ ਮਾਲੀ ਦੀ, ਠੀਕ ਆ ਜੀ। ਤੇ ਅੱਜ ਵਿਕਰੀ ਦੇ ਲਈ ਅਵੇਲੇਬਲ ਆ, ਠੀਕ ਆ ਜੀ। ਅੱਜ ਵੀਰ ਹੋਣੀ ਇਹ ਸੇਲ ਕਰਦੇ ਪਏ ਨੇ। ਤੇ ਬਾਕੀ ਮਦਰ ਵੀ ਵੀਰ ਹੋਣਾਂ ਦੇ ਕੋਲ ਸੀਗੀ, ਫਿਲਹਾਲ ਹੁਣ ਗਾਂਹ ਦੀ ਗਾਂਹ ਜਿਹੜੀ ਦੋਸਤੋ ਸੇਲ ਕਰਤੀ ਆ, ਰਿਸ਼ਤੇਦਾਰੀ ਦੇ ਵਿੱਚ ਹੀ ਆ। ਤੇ ਬਾਕੀ ਜਿਹੜੇ ਵੀਰ ਨੇ ਖਰੀਦਣਾ ਦੋਸਤੋ ਮਾਲੀ, ਤੁਸੀਂ ਆ ਕੇ ਆਪਣਾ ਅੱਖੀ ਜ਼ਰੂਰ ਦੇਖ ਲਿਓ, ਠੀਕ ਆ। ਤੇ ਇਹ ਆਪ ਤੁਸੀਂ ਦੱਸਿਆ ਵੀ ਸਰਕਾਰੀ ਸੀਮਨ ਦਾ ਹੀ ਆ।
ਹਾਂਜੀ।
ਹਜੇ ਤੱਕ ਕਿੰਨੀਆਂ ਕੁ ਮੱਝਾਂ ਜਿਹੜੀਆਂ ਇਸ ਤੋਂ ਬਣ ਚੁੱਕੀਆਂ ਨੇ, ਵੈਸੇ ਕੋਈ ਅੰਦਾਜ਼ਾ ਹੈਗਾ ਜਾਂ ਕੋਈ ਨਹੀਂ?
ਮੱਝਾਂ ਦਾ ਪਤਾ ਹੀ ਨਹੀਂ।
ਤੇ ਬੱਚੇ ਜਿਹੜੇ ਆਏ ਆ, ਰਿਜ਼ਲਟ ਆਪਣੇ ਘਰੇ ਵੀ ਆਏ ਆ, ਕੋਈ ਨੇੜੇ ਤੇੜੇ ਵੀ ਆਏ ਆ ਰਿਜ਼ਲਟ?
ਇੱਕ ਆਇਆ ਨੇੜੇ, ਉਹ ਝੋਟੀ ਕਾਲੀ ਸੀ, ਉਹਦਾ ਫਲ ਵੀ ਕਾਲਾ ਹੀ ਹੈ।
ਅੱਛਾ ਜੀ, ਮਤਲਬ ਲਵਪ੍ਰੀਤ ਕੋਈ ਭੈਣ ਭਰਾ ਸੱਜਣ ਆਪਣੇ ਕੋਲ ਆਉਂਦਾ ਵੇਖਣ, ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਤੇ ਰਿਜ਼ਲਟ ਕੋਈ ਨੇੜੇ ਬੰਨੇ ਆਏ ਉਹ ਵਿਖਾ ਦੋਗੇ?
ਹਾਂਜੀ। ਵਿਖਾ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਰਿਜ਼ਲਟ ਤੁਹਾਨੂੰ ਜਿਹੜੇ ਪੂਰੇ ਵੇਖਣ ਦੇ ਵਿੱਚ ਮਿਲ ਜਾਣਗੇ। ਕੋਈ ਲਾਗੇ ਬੰਨੇ ਜਿੰਨੇ ਵੀ ਪਸ਼ੂਆਂ ਜਿੰਨੀਆਂ ਮੱਝਾਂ ਦੇ ਉੱਪਰ ਜੰਪ ਕੀਤਾ ਇਸ ਮਾਲੀ ਨੇ ਜਾਂ ਬਣੀਆਂ ਸੌਰੀਆਂ ਨੇ ਇਸ ਮਾਲੀ ਤੋਂ, ਉਹਨਾਂ ਦੇ ਜਿਹੜੇ ਰਿਜ਼ਲਟ ਆ ਚੁੱਕੇ ਆ, ਬੱਚੇ ਆ ਚੁੱਕੇ ਆ, ਤੇ ਕੋਈ ਵੀਰ ਆਪਣੀ ਤਸੱਲੀ ਦੇ ਲਈ ਉਹ ਬੱਚੇ ਵੀ ਵੇਖ ਸਕਦਾ। ਸੋ ਬਾਕੀ ਬਹੁਤ ਖੂਬਸੂਰਤ ਦੋਸਤੋ ਕਰੈਕਟਰ ਨੇ, ਮੋਹਰਾ ਦਾ ਮਾਲੀ ਆ। ਬਹੁਤ ਵੀਰ ਚਾਹਵਾਨ ਅੱਗੇ ਮਾਲ ਦੇ ਵਿੱਚ ਰੱਖਣਾ ਚਾਹੁੰਦੇ ਆ, ਪਸ਼ੂਆਂ ਦੇ ਵਿੱਚ ਰੱਖਣਾ ਚਾਹੁੰਦੇ ਆ, ਤੇ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਲਵਪ੍ਰੀਤ ਇੱਕ ਵਾਰੀ ਤੋਰ ਦਈਏ ਵੀਰ ਲੰਮੇ। ਹਾਂ ਆ ਲਓ ਜੀ। ਹਾਈਟ ਕੱਦ ਮਦਰ ਦਾ ਵੀ ਇਸੇ ਤਰ੍ਹਾਂ ਸੀਗਾ ਜੀ?
ਹਾਂਜੀ।
ਠੀਕ ਹੈ ਜੀ। ਹਾਂਜੀ, ਤਾਂ ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਜੇ। ਬਾਕੀ ਰੇਟ ਆਪਾਂ ਪੁੱਛ ਲੈਂਦੇ ਹਾਂ ਵੀਰ ਤੋਂ ਵੀ ਕੀ ਡਿਮਾਂਡ ਕਰਦੇ ਆ, ਕੀ ਮੁੱਲ ਰਹਿਣ ਵਾਲਾ ਹੈ ਇਸ ਮਾਲੀ ਦਾ। ਤੇ ਲਵਪ੍ਰੀਤ ਸਿੰਘ ਕੀ ਮੁੱਲ ਕੀ ਕਰਦੇ ਆ, ਡਿਮਾਂਡ ਕੀ ਇਹਦੀ ਰਹੂਗੀ?
ਮੁੱਲ 1.5 ਲੱਖ ਹੀ।
1.5 ਲੱਖ ਕਰਦੇ ਆ।
ਹਾਂਜੀ।
ਲਓ ਵੀ 1.5 ਲੱਖ ਰੁਪਈਆ ਦੋਸਤੋ ਵੀਰਾਂ ਦਾ ਵੀ ਮੁੱਲ ਕਰਦੇ ਆ।
ਤੇ ਬਾਕੀ ਬਹੁਤ ਖੂਬਸੂਰਤ ਵੱਡੇ ਕੱਦ ਕਾਠ ਦੇ ਵਿੱਚ ਆ, ਸਿੰਗੀ ਸੁੰਗੀ ਬਹੁਤ ਵਧੀਆ। ਤੇ ਮਾਲੀ ਵੈਸੇ ਬਿਲਕੁਲ ਜਵਾਨ ਆ, ਠੀਕ ਹੈ ਜੀ, ਇੱਕ ਹਿਸਾਬ ਦਾ ਜਵਾਨ ਹੀ ਤੁਸੀਂ ਸਮਝੋ ਵੀ 4.5 ਸਾਲ ਜਿਹੜੀ ਉਮਰ ਇਸ ਮਾਲੀ ਦੀ ਆ। ਕੰਨੀ ਵਾਲੇ ਦੰਦ ਹਜੇ ਬਰਾਬਰ ਨਹੀਂ ਕੀਤੇ ਗਏ। ਬਾਕੀ ਹਾਈਟ, ਬਾਡੀ ਬਣਤਰ ਬਹੁਤ ਸੋਹਣਾ, ਠੀਕ ਹੈ ਜੀ। ਠੀਕ ਹੈ ਜੀ। ਤੇ ਲਵਪ੍ਰੀਤ, ਆਪਣੇ ਨੰਬਰ ਬੋਲ ਦਿਓ ਵੀਰ।
ਨੰਬਰ 9463।
ਹਾਂਜੀ।
94266।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨੰਬਰ ਨੇ ਸਕਰੀਨ ਦੇ ਉੱਪਰ ਚੱਲ ਰਹੇ ਨੇ ਓਨਰ ਦੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਜਿਹੜੇ ਵੀਰ ਨੂੰ ਪਸੰਦ ਲੱਗਾ ਮਾਲੀ, ਉਹ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ ਤੇ ਘਰ ਆਣ ਕੇ ਆਪਣੀ ਅੱਖੀ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਸੋ ਮਾਲੀ ਛੱਡਣ ਵਾਲਾ ਨਹੀਂਗਾ। ਬਾਕੀ ਜਿਹੜਾ ਕੋਈ ਵੀਰ ਅੱਗੇ ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦਾ ਤੇ ਸਰਕਾਰੀ ਸੀਮਨ ਦਾ ਜਿਹੜਾ ਦੋਸਤੋ ਇਹ ਆਪ ਬੱਚਾ ਤੇ ਮਦਰ ਮਿਲਕ ਰਿਕਾਰਡ ਵੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਤੇ ਨੰਬਰ ਸਕਰੀਨ ਤੇ ਨੇ, ਆਣ ਕੇ ਤੁਸੀਂ ਜਿਹੜੀ ਦੋਸਤੋ ਵੇਖ ਦੇਖ ਕਰ ਸਕਦੇ ਜੇ।